ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੱਤਰਕਾਰ ਜਗਰੂਪ ਸਿੰਘ ਮਾਨ। ਮਨ ਬੜਾ ਉਦਾਸ ਆ। ਪੰਜਾਬ ਦੇ ਹਾਲਾਤ ਜੋ ਇਸ ਟਾਈਮ ਬਣੇ ਹੋਏ ਨੇ। ਸਾਡਾ ਏਰੀਆ ਤਾਂ ਬਹੁਤ ਕਿਰਪਾ ਪਰਮਾਤਮਾ ਦੀ, ਐਵੇਂ ਝੂਠ ਬੋਲੀਏ ਵੀ ਮਾਛੀਵਾੜਾ ਏਰੀਆ, ਇੱਧਰ ਰੋਪੜ ਸਾਈਡ ਜਾਂ ਜੋ ਵੀ ਇਹ ਏਰੀਆ ਹੈ ਸਤਲੁਜ ਦਰਿਆ ਦੇ ਨਾਲ ਨਾਲ ਦਾ, ਹਾਲ ਦੀ ਘੜੀ ਬਹੁਤ ਕਿਰਪਾ ਏ, ਕਿਤੇ ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ ਜਾਂ ਹੋਣ ਦੇ ਚਾਂਸ ਨੇ। ਹਾਂ, ਜਿੱਥੇ ਕਿਤੇ ਥੋੜ੍ਹਾ ਬਹੁਤਾ ਹੈ, ਜਿਵੇਂ ਤੁਸੀਂ ਬੰਨ੍ਹ ਦੀ ਗੱਲ ਕਰਦੇ ਹਾਂ ਅਸੀਂ, ਧੁੱਲੇ ਵਾਲਾ ਬੰਨ੍ਹ ਦੀ ਗੱਲ ਕਰਦੇ ਹਾਂ ਅਸੀਂ, ਔਰ ਮੈਂ ਤੁਹਾਨੂੰ ਇੱਕ ਦਿਨ ਲਾਈਵ ਵੀ ਜਾ ਕੇ ਦਿਖਾਊਂਗਾ। ਇਹਦਾ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਉੱਥੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹ ਨਜਾਇਜ਼ ਮਾਈਨਿੰਗ ਜਿਹੜੀ ਪਿਛਲੇ 25-30 ਸਾਲ ਤੋਂ ਪੁਰਾਣੀਆਂ ਸਰਕਾਰਾਂ ਵਿੱਚ ਹੋਈ ਆ, ਸ਼ਰੇਆਮ ਹੋਈ ਆ, ਸਰਕਾਰ ਦੇ ਪਾਬੰਦੀਆਂ ਲਾਉਣ ਦੇ ਬਾਵਜੂਦ ਹੋਈ ਆ, ਉਹਨਾਂ ਆਲੇ ਦੁਆਲੇ ਦੇ ਪਿੰਡਾਂ ਵਿੱਚ ਬੈਠੇ ਕੁਝ ਘੜੰਮ ਚੌਧਰੀਆਂ ਦੀ ਸਹਿਮਤੀ ਨਾਲ ਹੋਈ ਆ, ਜਿਨ੍ਹਾਂ ਨੇ ਸਹਿਮਤੀਆਂ ਦਿੱਤੀਆਂ, ਪਿੰਡਾਂ ਵਿੱਚੋਂ ਰੇਤੇ ਦੀਆਂ ਟਰਾਲੀਆਂ ਨਿਕਲੀਆਂ, ਪੁਲਿਸ ਨਾਲ ਮਾਰ ਕੁਟਾਪਾ ਵੀ ਹੋਇਆ, ਕਈਆਂ 'ਤੇ ਪਰਚੇ ਵੀ ਹੋਏ। ਕਿਤੇ ਨਾ ਕਿਤੇ ਧੁੱਲੇ ਵਾਲੇ ਜਾਂ ਧੁੱਸੀ ਬੰਨ੍ਹ ਦਾ ਜਿਹੜਾ ਨੁਕਸਾਨ ਹੋਣ ਵੱਲ ਵਧ ਰਿਹਾ ਸੀਗਾ, ਚਲੋ ਲੋਕਾਂ ਨੇ ਰੋਕ ਲਿਆ। ਸਾਡਾ ਪ੍ਰਸ਼ਾਸਨ ਬੜਾ ਅਲਰਟ ਰਿਹਾ ਉਸ ਬੰਨ੍ਹ ਦੇ ਲਈ। ਸਾਡੀ ਜਿਹੜੀ ਮੌਜੂਦਾ ਸਰਕਾਰ, ਸੱਤਾਧਾਰੀ ਧਿਰ ਦੇ ਵੀ ਐਮਐਲਏ ਸਾਹਿਬ ਵੀ ਪਹੁੰਚੇ ਉੱਥੇ। ਉਹਨਾਂ ਨੇ ਉਸ ਧੁੱਲੇ ਵਾਲੇ ਧੁੱਸੀ ਬੰਨ੍ਹ ਨੂੰ ਬਹੁਤ ਮਿਹਨਤ ਕਰਕੇ ਪ੍ਰਸ਼ਾਸਨ ਨੇ ਕਾਬੂ ਕਰ ਲਿਆ। ਪਰ ਮੇਰੀ ਇਹ ਵੀ ਬੇਨਤੀ ਹੈ ਸੱਤਾਧਾਰੀ ਧਿਰ ਨੂੰ ਜਾਂ ਹੋਰ ਵੀ, ਉਹ ਲੋਕਾਂ ਦੀ ਵੀ ਜਾਂਚ ਕਰੋ ਜਿਨ੍ਹਾਂ ਨੇ ਮਾਈਨਿੰਗ ਕਰ ਕਰਕੇ ਬੰਨ੍ਹ ਖੋਰੇ ਨੇ, ਜਿਨ੍ਹਾਂ ਨੇ ਨਜਾਇਜ਼ ਰੇਤੇ ਦੇ ਟਰਾਲੇ ਭਰ ਭਰ ਕੇ ਇਹਨਾਂ ਬੰਨ੍ਹਾਂ ਨੂੰ ਢਾਹ ਲਾਈ ਆ, ਧੁੱਲੇ ਵਾਲਾ, ਖਾਸ ਕਰ ਧੁੱਲੇ ਵਾਲਾ ਬੰਨ੍ਹ ਨੂੰ ਬਹੁਤ ਰੇਤੇ ਦੀ ਨਜਾਇਜ਼ ਮਾਈਨਿੰਗ ਹੋਈ ਆ ਉੱਥੇ। ਦੂਜੀ ਕੋਸ਼ਿਸ਼ ਕਰੋ, ਅਰਦਾਸ ਕਰੀਏ ਵੀ ਜੋ ਸਾਡਾ ਮਾਝਾ ਏਰੀਆ, ਸਾਡਾ ਮਾਲਵਾ, ਮਾਲਵੇ ਦਾ ਖਿੱਤਾ, ਫਿਰੋਜ਼ਪੁਰ ਸਾਈਡ, ਤਰਨ ਤਾਰਨ, ਖਾਸ ਕਰ ਡੇਰਾ ਬਾਬਾ ਨਾਨਕ, ਗੁਰਦਾਸਪੁਰ, ਪਠਾਨਕੋਟ, ਕਪੂਰਥਲੇ ਦੇ ਕੋਲ ਜਿਹੜਾ ਏਰੀਆ ਪੈਂਦਾ, ਖਾਸ ਕਰ ਸੁਲਤਾਨਪੁਰ ਲੋਧੀ, ਉਸ ਏਰੀਏ ਵਿੱਚ ਜਿੰਨਾ ਕੁ ਤੁਸੀਂ ਕਹਿ ਲਵੋ ਓਨਾ ਹੀ ਨੁਕਸਾਨ ਹੋਇਆ ਏ। ਚਲੋ ਕਿਰਪਾ ਬਾਬੇ ਦੀ ਕਿ ਮਨੁੱਖੀ ਜਾਨਾਂ ਦਾ ਬਹੁਤ ਹੀ ਘੱਟ, ਬਹੁਤ ਹੀ ਘੱਟ ਨੁਕਸਾਨ ਹੋਇਆ, ਪਰ ਪਸ਼ੂ ਧਨ ਸਾਡਾ ਜਿਹੜਾ ਸਾਡਾ ਸਰਮਾਇਆ ਹੁੰਦਾ, ਉਹ ਲਗਭਗ ਖਤਮ ਹੋ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਤਹਿਸ ਨਹਿਸ ਹੋ ਗਿਆ, ਤਬਾਹ ਹੋ ਗਿਆ। ਇੱਕ ਕਮਰਾ ਛੱਡ ਕੇ ਆਉਣਾ, ਇੱਕ ਕਮਰਾ ਚੇਂਜ ਕਰਨਾ ਬਹੁਤ ਔਖਾ ਏ। ਲੋਕਾਂ ਨੇ ਮਹਿਲਾਂ ਵਰਗੇ, ਸੁਪਨਿਆਂ ਵਰਗੇ ਘਰ ਛੱਡ ਕੇ ਲੋਕਾਂ ਨੂੰ ਜਦੋਂ ਕਿਸ਼ਤੀ ਲੈ ਕੇ ਸਾਡੇ ਸਮਾਜ ਸੇਵੀ ਵੀਰ ਜਾਂਦੇ ਨੇ ਤਾਂ ਕਈ ਵਾਰ ਤਾਂ ਧਾਹਾਂ ਨਿਕਲ ਜਾਂਦੀਆਂ, ਰੋਣਾ ਆਉਂਦਾ ਵੀ ਯਾਰ ਇਹ ਹਾਲਾਤ ਸਾਡੇ ਪੰਜਾਬ ਦੇ। ਜਦੋਂ ਤਾਂ ਪੰਜਾਬ ਦੇ ਪਾਣੀ ਵੰਡਣ ਦੀ ਗੱਲ ਆਉਂਦੀ ਆ ਤਾਂ ਸਾਰਾ ਦੇਸ਼ ਮੰਗਦਾ ਏ। ਜਦੋਂ ਪੰਜਾਬ ਦੇ ਪਾਣੀਆਂ ਨੂੰ ਮਾਰ ਝੱਲਣ ਦੀ ਗੱਲ ਆਉਂਦੀ ਆ ਤਾਂ ਉਹਦੀ ਮਾਰ ਇਕੱਲਾ ਪੰਜਾਬ ਝੱਲੂਗਾ। ਇਹ ਡੈਮਾਂ ਵਿੱਚ ਇੰਨਾ ਪਾਣੀ ਭਰਿਆ ਜਾਂਦਾ, ਪੌਂਗ ਡੈਮ ਆ, ਭਾਖੜਾ ਡੈਮ ਆ, ਜਾਂ ਉੱਧਰ ਜੋ ਤਰਨ ਤਾਰਨ ਸਾਈਡ ਉੱਧਰ ਜਿਹੜੇ ਵੱਡੇ ਹੈਗੇ ਨੇ ਡੈਮ, ਉਹ ਬਿਆਸ, ਨਾਵੀ, ਰਵੀ ਆ, ਨਾਵੀ ਨਦੀ ਆ, ਇਸ ਕਰਕੇ ਭਰ ਕੇ ਰੱਖੇ ਜਾਂਦੇ ਨੇ ਕਿ ਪੂਰੇ ਕੁਛ ਦੇਸ਼ ਦੇ ਹਿੱਸਿਆਂ ਨੂੰ ਉਹਨਾਂ ਤੋਂ ਪਾਣੀ ਸਪਲਾਈ ਕੀਤਾ ਜਾ ਸਕੇ ਉਹਨਾਂ, ਕਿਉਂਕਿ ਸਰਕਾਰ ਕੋਲ ਹਾਲ ਤੱਕ ਇਹ ਵੀ ਪਤਾ ਵੀ ਮੀਂਹ ਕਦੋਂ ਪੈਣਾ ਕਿ ਨਹੀਂ ਪੈਣਾ। ਇਸੇ ਕਰਕੇ ਭਰ ਕੇ ਰੱਖੇ ਜਾਂਦੇ ਨੇ ਵੀ ਪਾਣੀ ਸਪਲਾਈ ਕੀਤਾ ਜਾ ਸਕੇ। ਪਰ ਜਦੋਂ ਬਾਰਿਸ਼ ਆਉਂਦੀ ਆ, ਹਿਮਾਚਲ ਦੇ ਵਿੱਚੋਂ ਪਾਣੀ ਵੱਧਦਾ, ਤਾਂ ਪਾਣੀ ਦੇ ਗੇਟ ਇਸ ਖੋਲ੍ਹੇ ਜਾਂਦੇ ਨੇ, ਤਾਂ ਉਹਦੀ ਮਾਰ ਸਭ ਤੋਂ ਵੱਧ ਪੰਜਾਬ ਨੂੰ ਪੈਂਦੀ ਆ, ਚਾਹੇ ਉਹ ਚੜ੍ਹਦਾ ਪੰਜਾਬ ਆ, ਚਾਹੇ ਉਹ ਲਹਿੰਦਾ ਪੰਜਾਬ ਆ। ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਵੰਡਣ ਵਾਲੇ ਮੈਨੂੰ ਲੀਡਰਾਂ ਨੂੰ ਵੀ ਮੇਰੀ ਇੱਕ ਤੁਹਾਡੇ ਨਾਲ ਬੜਾ ਰੋਸਾ ਏ। ਅੱਜ ਚੜ੍ਹਦਾ ਪੰਜਾਬ ਡੁੱਬਣ ਤੋਂ ਬਾਅਦ ਪਾਣੀ ਪਾਕਿਸਤਾਨ ਜਾ ਵੜਿਆ ਤੇ ਲਹਿੰਦਾ ਪੰਜਾਬ ਵੀ ਡੁੱਬ ਗਿਆ। ਉਹ ਵੀ ਸਾਡੇ ਭਰਾ ਨੇ, ਇਹ ਵੀ ਸਾਡਾ ਆਪਣਾ ਖਿੱਤਾ ਹੈ। ਤਾਂ ਅਸੀਂ ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਕਹਿਣਾ ਬਹੁਤ ਸੌਖਾ ਏ। ਜਿਹੜੇ ਭੁਗਤਦੇ ਨੇ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੋਇਆ, ਜਿਨ੍ਹਾਂ ਦੇ ਸਾਰਾ ਕੁਛ ਤਬਾਹ ਹੋ ਗਿਆ, ਜ਼ਮੀਨਾਂ ਦੀ ਨਿਸ਼ਾਨਦੇਹੀ ਨਹੀਂ ਹੋਣੀ ਛੇਤੀ ਕੀਤੇ, ਪਾਣੀ ਨੇ ਇਸ ਤਰੀਕੇ ਨਾਲ ਉਹਨਾਂ ਨੂੰ ਆਪਸ ਵਿੱਚ ਹੀ ਮਿਲਾ ਦਿੱਤਾ, ਉਹਨਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਨਹੀਂ ਹੋਣੀ। ਜੋ ਮੈਨੂੰ ਨਹੀਂ ਲੱਗਦਾ ਵੀ 10 ਸਾਲ ਤੱਕ ਵਿਚਾਰੇ ਕਿਸੇ ਨਾ ਕਿਸੇ ਤਣ ਪੱਤਣ ਲੱਗਣਗੇ, ਉਹਨਾਂ ਦਾ ਕੋਈ ਸਿਸਟਮ ਬਣੂਗਾ। ਸੋ ਸਭ ਤੋਂ ਮੇਨ ਮੇਰਾ ਵੀਡੀਓ ਬਣਾਉਣ ਦਾ ਕਾਰਨ ਉਹ ਦਿੱਲੀ ਵਾਲੇ ਸਾਡੇ ਲੀਡਰ ਨੇ, ਜਿਹੜੇ ਆਮ ਆਦਮੀ ਦੇ, ਸਾਡੀ ਪੰਜਾਬ ਸਰਕਾਰ ਦੇ ਆਕਾ ਨੇ, ਸਿਆਸੀ ਆਕਾ ਨੇ। ਹੜ੍ਹਾਂ ਤੋਂ ਪਹਿਲਾਂ ਦਿਨ ਰਾਤ ਦਿੱਲੀ ਵਾਲੀ ਟੀਮ, ਅਰਵਿੰਦ ਕੇਜਰੀਵਾਲ ਗਰੁੱਪ, ਦਿਨ ਰਾਤ ਲੋਕਾਂ ਨੂੰ, ਸਿਸੋਦੀਆ ਹੋ ਗਿਆ ਚਾਹੇ, ਦਿਨ ਰਾਤ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਸੀ। ਸਾਮ ਦਾਮ ਦੰਡ ਭੇਦ ਕੁਛ ਵੀ ਵਰਤੋ, ਇਲੈਕਸ਼ਨ ਜਿੱਤਾਂਗੇ। ਸਰਕਾਰੀ ਮਹਿਮਾਨ ਬਣੇ ਫਿਰਦੇ ਸੀ ਪੰਜਾਬ ਸਰਕਾਰ ਦੇ। ਸੀਐਮ ਸਾਹਿਬ ਤੋਂ ਵੱਧ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਸੀ। ਕੇਜਰੀਵਾਲ ਆ ਗਿਆ, ਸਿਸੋਦੀਆ ਆ ਗਿਆ। ਦਿੱਲੀ ਦੇ ਹਾਰੇ ਹੋਏ ਲੋਕ ਸਾਡੇ ਆ ਕੇ ਇੱਥੇ ਸਾਡੇ ਅਫੀਸਰਾਂ ਦੀਆਂ ਮੀਟਿੰਗਾਂ ਲੈਂਦੇ ਸੀ, ਸਾਡੇ ਹਲਕਾ ਵਿਧਾਇਕਾਂ ਦੀਆਂ ਮੀਟਿੰਗਾਂ ਲੈਂਦੇ ਸੀ। ਉਹ ਹਲਕਾ ਵਿਧਾਇਕ ਜਿਹੜੇ ਸਾਡੇ ਲਈ ਬੜੇ ਸਤਿਕਾਰਯੋਗ ਨੇ, ਮਾਣਯੋਗ ਨੇ, ਕਿਉਂਕਿ ਅਸੀਂ ਉਹਨਾਂ ਨੂੰ ਚੁਣਿਆ। ਪਰ ਉਹਨਾਂ ਦੀਆਂ ਮੀਟਿੰਗਾਂ ਕੌਣ ਲੈ ਰਿਹਾ? ਉਹ ਦਿੱਲੀ ਦੇ ਨਕਾਰੇ ਹੋਏ ਲੋਕ। ਮੀਟਿੰਗਾਂ ਲੈ ਲਈਆਂ, ਚਲੋ ਤੁਹਾਡੀ ਆਪਣੀ ਪਾਰਟੀ ਦਾ, ਪਰ ਜਿਸ ਦਿਨ ਦਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲੀ, ਅੱਜ 15 ਦਿਨ ਦੇ ਕਰੀਬ ਹੋਣ ਜਾ ਰਿਹਾ, ਇੱਕ ਵੀ ਦਿੱਲੀ ਵਾਲੇ ਲੀਡਰ ਦੇ ਮੂੰਹੋਂ ਕਿਸੇ ਨੇ ਫੁੱਟਿਆ ਹੋਵੇ ਵੀ ਹਾਂ ਯਾਰ, ਅਸੀਂ ਪੰਜਾਬ ਨਾਲ ਖੜ੍ਹੇ ਹਾਂ? ਉਹ ਕੋਈ ਬਿਆਨ ਤਾਂ ਦੇ ਦਿਓ ਛੋਟਾ ਮੋਟਾ ਵੀ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਜਾਂ ਸਾਡਾ ਕਸੂਰ ਕੀ ਆ ਪੰਜਾਬ ਦਾ, ਇਹ ਤਾਂ ਦੱਸੋ ਵੀ ਕੀ ਕਸੂਰ ਕੀ ਆ ਪੰਜਾਬ ਦਾ। ਹਰ ਖਾਣ ਪੀਣ ਨੂੰ ਸਾਰਾ ਦੇਸ਼ ਪੰਜਾਬ ਦੇ ਸਿਰ ਤੇ ਆ ਜਾਂਦਾ। ਜਦੋਂ ਪੰਜਾਬ ਤੇ ਵਿਪਤਾ ਆਉਂਦੀ ਆ ਤਾਂ ਪੰਜਾਬੀਆਂ ਨੂੰ ਇੱਕ ਦੂਜੇ ਦੀ ਬਾਂਹ ਫੜਨੀ ਪੈਂਦੀ ਆ। ਔਰ ਮੈਂ ਖਾਸ ਕਰ ਉਹਨਾਂ ਭਰਾਵਾਂ ਦਾ ਇੰਨਾ ਕੁ ਅਸੀਂ ਸ਼ੁਕਰੀਆ ਅਦਾ ਕਰ ਸਕਦੇ ਹਾਂ ਜਿਹੜੇ ਉੱਥੇ ਦਿਨ ਰਾਤ, ਦਿਨ ਰਾਤ ਲੱਗੇ ਹੋਏ ਨੇ। ਪਰ ਇੱਕ ਹੋਰ ਬੇਨਤੀ ਆ ਉਹਨਾਂ ਵੀਰਾਂ ਨੂੰ ਵੀ ਜਿਹੜੇ ਤੁਰੰਤ, ਚਲੋ ਅਸੀਂ ਉਹ ਸੇਵਾ ਭਾਵਨਾ ਨੂੰ ਛੱਡ ਤਾਂ ਨਹੀਂ ਸਕਦੇ, ਹੋਰ ਸੂਬਿਆਂ ਵਿੱਚ ਤੁਰੰਤ ਜਾ ਵੜਦੇ ਹਾਂ ਲੋਕਾਂ ਦੀ ਮਦਦ ਕਰਨ ਦੇ ਲਈ, ਪਰ ਉਹ ਜਿਹੜੀਆਂ ਅਸੀਂ ਮਦਦਾਂ ਕਰਦੇ ਨੇ, ਆਪਾਂ ਆਪਣੇ ਭਾਈਚਾਰੇ ਦੇ ਖਰਚੀਏ, ਆਪਣਾ ਆਪਣੇ ਪੰਜਾਬ ਦੇ ਖਿੱਤੇ ਨੂੰ ਮਜ਼ਬੂਤ ਕਰਨ ਦੇ ਖਰਚੀਏ, ਆਪਾਂ ਆਪਣੇ ਪੰਜਾਬ ਦੀ ਕੋਈ ਹੋਂਦ ਬਰਕਰਾਰ ਰੱਖਣ ਲਈ ਖਰਚੀਏ। ਹਾਲਾਤ ਬਹੁਤ ਬਦਤਰ ਨੇ ਉਸ ਏਰੀਏ ਦੇ ਵਿੱਚ। ਸਿਰਫ ਅਸੀਂ ਵੀਡੀਓ ਦੇਖ ਕੇ ਵਾਹਿਗੁਰੂ ਲਿਖ ਲੈਂਦੇ ਆ, ਕੋਈ ਕਹਿੰਦਾ ਵਾਹਿਗੁਰੂ ਲਿਖੋ, ਕੋਈ ਕਹਿੰਦਾ ਕੁਛ ਲਿਖੋ। ਠੀਕ ਆ, ਅਰਦਾਸਾਂ ਕਰਨੀਆਂ ਸਾਡਾ ਫਰਜ਼ ਬਣਦਾ, ਪਰ ਉੱਥੇ ਕੁਝ ਪ੍ਰੈਕਟੀਕਲ ਸਿਸਟਮ ਦੀ ਲੋੜ ਆ। ਉਹਨਾਂ ਲੋਕਾਂ ਨੂੰ ਤੁਹਾਡੀ ਲੋੜ ਆ, ਖਾਸ ਕਰ ਜਿਹੜੇ ਮਨੁੱਖੀ ਜਨਜੀਵਨ ਆ, ਉਹ ਤਾਂ ਭੁੱਖ ਦਾ ਤਿਹਾ ਮੰਗ ਕੇ ਵੀ ਲੈ ਲੂਗਾ, ਪਰ ਜਿਹੜੇ ਉੱਥੇ ਜਾਨਵਰ ਨੇ, ਹੋਰ ਪਸ਼ੂ ਪੰਛੀ ਨੇ, ਜਿਹੜੇ ਭੁੱਖ ਨਾਲ ਮਰ ਰਹੇ ਨੇ, ਵਿਲਕ ਰਹੇ ਨੇ, ਤੜਫ ਰਹੇ ਨੇ। ਹਜ਼ਾਰਾਂ ਮੱਝਾਂ ਜੇ ਪੰਜਾਬ, ਚੜ੍ਹਦੇ ਪੰਜਾਬ ਚੋਂ ਰੁੜ੍ਹ ਕੇ ਪਾਕਿਸਤਾਨ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਗੱਲ ਕੀ, ਜਿਉਂ-ਜਿਉਂ ਪਾਣੀ ਘਟੂਗਾ, ਹਲੇ ਤਾਂ ਪਾਣੀ ਜੋਬਨ ਤੇ ਆ, ਹਲੇ ਤਾਂ ਪਾਣੀਆਂ ਦਾ ਗੁੱਸਾ ਪੂਰੀ ਤਰ੍ਹਾਂ ਕਹਿਰ ਵਰਤਾ ਰਿਹਾ ਹੈ। ਜਿਉਂ-ਜਿਉਂ ਪਾਣੀ ਘਟੂਗਾ, ਜਿਹੜਾ ਬਰਬਾਦੀ ਦਾ ਮੰਜ਼ਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਨਜ਼ਰ ਆਉਣਾ, ਬਹੁਤ ਖਤਰਨਾਕ ਹੋ ਸਕਦਾ। ਉੱਥੇ ਬਿਮਾਰੀਆਂ ਵੀ ਫੈਲ ਸਕਦੀਆਂ ਨੇ। ਪਤਾ ਨਹੀਂ ਪਾਣੀ ਸੁੱਕਣ ਤੋਂ ਬਾਅਦ ਉਹ ਘਰਾਂ ਨੇ ਖੜ੍ਹੇ ਰਹਿਣਾ ਜਾਂ ਨਹੀਂ ਰਹਿਣਾ। ਮੈਨੂੰ ਤਾਂ ਲੱਗਦਾ ਨਹੀਂ, ਜਦੋਂ ਘਰ ਦੇ ਵਿੱਚ ਪਾਣੀ 6-7 ਫੁੱਟ ਪਾਣੀ ਵੜ ਜਾਵੇ, ਮੁੜ ਕੇ ਉਹ ਘਰ ਕਿਸੇ ਤਰ੍ਹਾਂ ਪੱਤਣ ਲੱਗੂ। ਉਹਨਾਂ ਘਰਾਂ ਵਿੱਚ ਲੋਕਾਂ ਦਾ ਸੋਨਾ, ਪੈਸਾ, ਕਿਸੇ ਨੇ ਧੀ ਵਿਆਹੁਣੀ ਸੀ, ਕਿਸੇ ਨੇ ਪੁੱਤ ਵਿਆਹੁਣਾ ਸੀ, ਕਿੰਨਾ ਕੱਪੜਾ ਲੀੜਾ ਇਕੱਠਾ, ਕਿੰਨੀ ਉਹਨਾਂ ਦਾ ਸਮਾਨ ਇਕੱਠਾ ਹੁੰਦਾ ਘਰ ਦੇ ਵਿੱਚ। ਇੱਕ ਛੋਟੇ ਜਿਹੇ ਘਰ ਬੰਨ੍ਹਣ ਨੂੰ ਵੀ ਉਮਰਾਂ ਲੱਗ ਜਾਂਦੀਆਂ ਨੇ, ਘਰ ਬੰਨ੍ਹਣ ਦੇ ਲਈ ਉਮਰਾਂ ਲੱਗ ਜਾਂਦੀਆਂ ਨੇ। ਪਰ ਕੁਦਰਤ ਦੇ ਕਹਿਰ ਨੇ, ਸਾਡੇ ਜਿਹੜੇ ਸਿਆਸੀ ਆਕਾ ਨੇ ਨੈਸ਼ਨਲ ਲੈਵਲ ਦੇ, ਉਹਨਾਂ ਦੀਆਂ ਨਲਾਇਕੀਆਂ ਨੇ ਪੰਜਾਬ ਨੂੰ ਇਸ ਕਦਰ ਚੁਰਾਹੇ ਤੇ ਮੰਗਤਾ ਬਣਾ ਕੇ ਖੜ੍ਹਾਉਣ ਦੀ ਕੋਸ਼ਿਸ਼ ਕੀਤੀ ਆ ਵੀ ਐਂ ਨਹੀਂ ਤਾਂ ਇਹਨੂੰ ਐਂ ਦਬਾ ਲਓ। ਕਿਤੇ ਨਾ ਕਿਤੇ ਕੁਦਰਤ ਦੀ ਮਾਰ ਅਸੀਂ ਮੰਨਦੇ ਹਾਂ, ਕਿਤੇ ਨਾ ਕਿਤੇ ਇਹਦੇ ਵਿੱਚ ਮਨੁੱਖੀ ਗਲਤੀਆਂ ਵੀ ਨੇ। ਉਹ ਮਨੁੱਖ ਜਿਹੜੇ ਸਾਡੀ ਵਾਗਡੋਰ ਸੰਭਾਲੀ ਬੈਠੇ ਨੇ, ਚਾਹੇ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਭੰਡਿਆ ਜਾ ਰਿਹਾ, ਚਲੋ ਮੌਕੇ ਦੀ ਹਕੂਮਤ ਨਾਲ ਗੱਲਾਂ ਹੁੰਦੀਆਂ ਨੇ, ਮੌਕੇ ਦੀ ਹਕੂਮਤ ਨੂੰ ਲਾਂਭੇ ਹੁੰਦੇ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਆਪਣੇ ਵੱਲੋਂ ਲੱਗਿਆ ਹੋਇਆ, ਜਿੰਨੇ ਜੋਗਾ ਹੈਗਾ ਉਹ ਲੱਗਿਆ ਹੋਇਆ, ਪਰ 2.5-3 ਸਾਲਾਂ ਵਿੱਚ ਉਹ ਹਾਲਾਤ ਇੰਨੇ ਮਾੜੇ ਨਹੀਂ ਹੋਏ। ਹਾਂ, ਇਹਨਾਂ ਨੇ ਜ਼ਿੰਮੇਵਾਰੀਆਂ ਬਣਦੀਆਂ ਸੀ, ਡਰੇਨਾਂ ਨੇ ਸਫਾਈਆਂ ਨਹੀਂ ਹੋਈਆਂ, ਅਸੀਂ ਰਸਤੇ ਰੋਕ ਲਏ ਸੀ, ਚੋਏ ਰੋਕ ਲਏ। ਜੇ ਮੈਂ ਸਤਲੁਜ ਪੁਲ ਦੀ ਰਾਹੋਂ ਵਾਲੇ ਦੀ ਗੱਲ ਕਰਾਂ, ਕਿਤੇ ਨਾ ਕਿਸੇ ਦਿਨ ਇਹਦੀ ਵੀ ਕਿਤੇ ਇਹੋ ਜਿਹੀ ਮੰਦਭਾਗੀ ਖਬਰ ਆਊਗੀ, ਤੁਸੀਂ ਯਾਦ ਰੱਖੋਗੇ। ਬੜੀਆਂ ਵੀਡੀਓ ਪਾ ਪਾ ਅਸੀਂ ਸਰਕਾਰਾਂ ਨਾਲ ਗੱਲਾਂ ਪਹੁੰਚਾਉਣ ਦੀ ਗੱਲ ਕੀਤੀ, ਬਹੁਤ ਕੁਝ ਅਸੀਂ ਬੋਲਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਸਾਂਭ ਲਓ, ਇਹਨੂੰ ਸਾਂਭ ਲਓ, ਇਹਨੂੰ ਸਾਂਭ ਲਓ। ਜਿਵੇਂ ਮੈਂ ਤੁਹਾਨੂੰ ਪਹਿਲਾਂ ਸਤਲੁਜ ਮਾਛੀਵਾੜੇ ਕੋਲ ਜਾਂਦੇ ਸਤਲੁਜ ਦਰਿਆ ਦੇ ਨਾਲ ਧੁੱਸੀ ਬੰਨ੍ਹ ਜਾਂ ਧੁੱਲੇ ਵਾਲਾ ਬੰਨ੍ਹ ਦੀ ਗੱਲ ਕਰਦਾ, ਉਹ ਨਜਾਇਜ਼ ਮਾਈਨਿੰਗ ਕਾਰਨ ਟੁੱਟਣ ਦੇ ਖਤਰੇ ਵਿੱਚ ਆ। ਉਹ ਨਜਾਇਜ਼ ਮਾਈਨਿੰਗ ਜਿੰਨੀ ਕੁ ਉੱਥੋਂ ਹੋਈ ਆ, ਕਿਤੇ ਵੀ ਨਹੀਂ ਹੋਈ। ਸੋ ਮੈਂ ਆਮ ਆਦਮੀ ਦੇ ਸਾਰੇ ਹਲਕਾ ਵਿਧਾਇਕਾਂ ਨੂੰ ਵੀ ਕਹਿਣਾ ਹੈ, ਕੁੱਦ ਜੋ ਜਿੰਨੇ ਕੁ ਜੋਗੇ ਹੈਗੇ ਆ, ਇਹ ਮੌਕਾ ਹੈ ਆਪਣੇ ਲੋਕਾਂ ਦੀ ਬਾਂਹ ਫੜਨ ਦਾ। ਪਰ ਜਿਹੜੀ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਆ, ਦਿੱਲੀ ਦਾ ਕੋਈ ਵੀ ਲੀਡਰ, ਦਿੱਲੀ ਦਾ ਕੋਈ ਵੀ ਲੀਡਰ, ਉਹ ਨਕਾਰੇ ਹੋਏ ਲੋਕ ਜਦੋਂ ਹੜ੍ਹਾਂ ਤੋਂ ਬਾਅਦ ਤੁਹਾਡੇ ਦਰਾਂ ਤੇ ਆਉਣਗੇ, ਤੁਹਾਡੇ ਘਰਾਂ ਵਿੱਚ ਆਉਣਗੇ, ਤੁਹਾਨੂੰ ਵੱਡੀਆਂ ਵੱਡੀਆਂ ਰੈਲੀਆਂ ਵਿੱਚ ਲੈ ਕੇ ਜਾਣ ਲਈ ਕਹਿਣਗੇ, ਤਾਂ ਕਿਰਪਾ ਕਰਕੇ ਇੱਕ ਬੋਤਲ ਤੇ ਜਾਂ ਕਿਸੇ ਨਿੱਕੀ ਜਿਹੀ ਗਰਜ ਪਿੱਛੇ ਆਪਣਾ ਜ਼ਮੀਰ ਨਾ ਵੇਚ ਦਿਓ। ਮੈਂ ਕਿਸੇ ਪਾਰਟੀ ਬਾਜੀ ਦੀ ਗੱਲ ਨਹੀਂ ਕਰਦਾ, ਪਤਾ ਨਹੀਂ ਅਕਾਲੀ ਦਲ ਨੇ ਪਹਿਲਾਂ ਕੀ ਕੀਤਾ, ਨਹੀਂ ਕੀਤਾ, ਮੈਂ ਇਸ ਵਿਸ਼ੇ ਤੇ ਨਹੀਂ ਜਾਣਾ ਚਾਹੁੰਦਾ। ਚਲੋ ਕੋਈ ਕੰਮ ਕਰਦਾ, ਗਲਤੀਆਂ ਹੋਈਆਂ ਹੋਣਗੀਆਂ, ਉਹਨਾਂ ਨੇ ਵੀ ਕਰੀਆਂ ਹੋਣਗੀਆਂ, ਕਾਂਗਰਸ ਨੇ ਵੀ ਕਰੀਆਂ ਹੋਣਗੀਆਂ, ਸਾਰੇ ਸੱਤਾ ਵਿੱਚ ਆਏ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਰੱਜ ਕੇ ਕੀਤਾ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਿਵੇਂ ਵੀ ਹੈ, ਉਹ ਹੜ੍ਹ ਮਾਰੇ ਇਲਾਕਿਆਂ ਵਿੱਚ ਫਿਰ ਰਹੇ ਨੇ, ਲੋਕਾਂ ਨੂੰ ਪੈਸੇ ਦੇ ਰਹੇ ਨੇ, ਡੀਜ਼ਲ ਲਈ ਦੇ ਰਹੇ ਨੇ, ਹਰ ਸਹਾਇਤਾ ਲਈ ਕਰ ਰਹੇ ਨੇ, ਹਰ ਥਾਂ ਉਹ ਖੜ੍ਹ ਰਹੇ ਨੇ। ਕਿਤੇ ਨਾ ਕਿਤੇ ਚਾਹੇ ਅਸੀਂ ਜੋ ਮਰਜ਼ੀ ਆਪਣੇ ਨਾਲ ਧੱਕਾ ਕਰੀਏ, ਇੱਕ ਕਹਾਵਤ ਆ, ਆਪਣਾ ਮਾਰੂ ਛਾਵੇਂ ਸਿੱਟੂ। ਅੱਜ ਪੰਜਾਬ ਦੇ ਲੋਕਾਂ ਨੂੰ ਇਸ ਵੀਡੀਓ ਬਣਾਉਣ ਦੇ ਵਿੱਚ ਇਹੀ ਮਤਲਬ, ਆਪਣਾ ਮਾਰੂ ਛਾਵੇਂ ਸਿੱਟੂ। ਆਪਣੇ ਲੋਕਾਂ ਨਾਲ ਖੜ੍ਹੋ, ਆਪਣੇ ਖਿੱਤੇ ਦੇ ਆਗੂਆਂ ਨਾਲ ਖੜ੍ਹੋ, ਆਪਣੇ ਖਿੱਤੇ ਦੇ ਲੀਡਰਾਂ ਨਾਲ ਖੜ੍ਹੋ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਵੀ ਤੁਹਾਨੂੰ ਲੋਕ ਪਿਆਰ ਕਰਦੇ ਨੇ, ਪਰ ਜਿਹੜੇ ਤੁਹਾਡੇ ਸਿਰ ਤੇ ਬੈਠ ਕੇ ਦਿੱਲੀ ਵਾਲੇ ਤੁਹਾਡੀ ਲਗਾਮ ਖਿੱਚ ਰਹੇ ਨੇ, ਵਾਗਡੋਰ ਖਿੱਚ ਰਹੇ, ਅੱਜ ਕਿੱਥੇ ਨੇ ਉਹ? ਪੰਜਾਬ ਦੇ ਕੋਟੇ ਵਿੱਚੋਂ ਛੇ ਰਾਜ ਸਭਾ ਮੈਂਬਰ ਬਣਦੇ ਨੇ, ਕਿੱਥੇ ਨੇ? ਸੱਤ ਰਾਜ ਸਭਾ ਮੈਂਬਰ ਕਿੱਥੇ ਨੇ ਉਹ? ਹਰਭਜਨ ਸਿੰਘ ਭੱਜੀ ਹੋਣੀਂ ਕਿੱਥੇ ਨੇ ਅੱਜ? ਜਿਹੜਾ ਉਹ ਸੀਗਾ ਦਿੱਲੀ ਵਾਲਾ, ਉਹ ਜਿਹਨੇ ਉਹ ਕੁੜੀ ਨਾਲ ਵਿਆਹ ਕਰਾਇਆ ਸੀ ਫਿਲਮ ਵਾਲਿਆ, ਕੀ ਨਾਂ ਸੀ, ਮੇਰੇ ਨਾਂ ਨਹੀਂ, ਰਾਘਵ ਚੱਢਾ, ਉਹ ਕਿੱਥੇ ਨੇ ਅੱਜ? ਪੰਜਾਬ ਦੇ ਖਜ਼ਾਨੇ ਵਿੱਚੋਂ ਮੋਟੀਆਂ ਤਨਖਾਹਾਂ ਲੈਣ ਵਾਲੇ, ਪੰਜਾਬ ਦੇ ਖਜ਼ਾਨੇ ਨਾਲ ਜੁੜ ਕੇ ਮੋਟੇ ਕਰੋੜਾਂ ਦੇ ਫੰਡ ਲੈਣ ਵਾਲੇ ਲੀਡਰ ਅੱਜ ਪੰਜਾਬ ਨੂੰ ਪਿੱਠ ਦਿਖਾ ਕੇ ਭੱਜ ਗਏ, ਪਛਵਾੜੇ ਵਿੱਚ ਪੂੰਛ ਲੈ ਕੇ ਭੱਜ ਗਏ ਲੋਕ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਦੀ ਕਹਾਵਤ ਸਿਰਫ ਉਸ ਪੰਜਾਬੀ ਖੂਨ ਤੇ ਹੀ ਢੁਕਦੀ ਆ ਜਿਹੜਾ ਇਹਦਾ ਸਾਹਮਣਾ ਕਰਦਾ ਏ। ਸਾਡੀ ਔਕਾਤ ਨਹੀਂ ਕਿ ਅਸੀਂ ਉਹਨਾਂ ਲੋਕਾਂ ਦੇ ਬਰਾਬਰ ਦੀ ਗੱਲ ਕਰੀਏ ਜਿਹੜੇ ਅੱਜ ਉੱਥੇ ਲੱਗੇ ਹੋਏ ਨੇ, ਜਿਹੜੇ ਅੱਜ ਉੱਥੇ ਗਲ ਗਲ ਪਾਣੀ ਤੱਕ ਫਿਰ ਕੇ ਕਿਸ਼ਤੀਆਂ ਖਿੱਚ ਖਿੱਚ ਲੋਕਾਂ ਨੂੰ ਬਿਠਾਲ ਰਹੇ ਨੇ। ਉਸ ਪਾਣੀ ਵਿੱਚ ਸੱਪ ਵੀ ਹੋ ਸਕਦਾ, ਉਸ ਪਾਣੀ ਵਿੱਚ ਹੋਰ ਗਲਤ ਜਾਨਵਰ ਵੀ, ਪਰ ਉਹ ਲੱਗੇ ਹੋਏ ਨੇ ਕਿਉਂਕਿ ਉਹਨਾਂ ਤੇ ਕਿਰਪਾ ਹੈ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੀ, ਉਹਨਾਂ ਤੇ ਛਤਰ ਛਾਇਆ ਹੈ ਗੁਰੂ ਗ੍ਰੰਥ ਸਾਹਿਬ ਦੀ। ਉਹ ਦਿਲ ਦੇ ਸਾਫ਼ ਨੇ, ਉਹ ਦਿਲ ਦੇ ਸਾਫ਼ ਹੋ ਕੇ ਉਹ ਲੱਗੇ ਹੋਏ ਨੇ ਵੀ ਹਾਂ ਯਾਰ, ਸਾਡੇ ਭਰਾ ਡੁੱਬ ਰਹੇ ਨੇ, ਸਾਡੇ ਭਰਾ ਔਖੀ ਘੜੀ ਵਿੱਚ ਆਪਣੇ ਨਾਲ ਖੜ੍ਹਨਾ ਸਾਡਾ ਫਰਜ਼ ਬਣਦਾ। ਪਾਣੀ ਘਟੂਗਾ, ਸਦਾ ਦਿਨ ਇੱਕੋ ਨਹੀਂ ਰਹਿੰਦੇ, ਪਾਣੀ ਘਟੂਗਾ, ਪਰ ਪਾਣੀ ਘਟਣ ਤੋਂ ਬਾਅਦ ਜਿਹੜਾ ਮੰਜ਼ਰ ਫੈਲਣਾ ਹੈ, ਉਸ ਮੰਜ਼ਰ ਦਾ ਸਾਹਮਣਾ ਕਰਨ ਦੇ ਲਈ ਆਪਾਂ ਪੰਜਾਬੀਆਂ ਨੂੰ ਉਹਨਾਂ ਭਰਾਵਾਂ ਦੇ ਨਾਲ ਖੜ੍ਹਨਾ ਪੈਣਾ। ਪੰਜਾਬ ਦੇ ਉਹ ਕੋਨੇ ਜਿਨ੍ਹਾਂ ਇਹ ਪਰਮਾਤਮਾ ਨੇ ਉਹਨਾਂ ਤੇ ਮਿਹਰ ਰੱਖੀ, ਬਚੇ ਰਹੇ, ਉਹਨਾਂ ਦੇ ਹਰ ਇੱਕ ਖਿੱਤੇ ਦੇ ਲੋਕਾਂ ਨੂੰ, ਚਾਹੇ ਮੇਰੇ ਖਿੱਤੇ ਦੇ ਇਤਿਹਾਸਕ ਨਗਰੀ ਦੇ ਲੋਕ ਨੇ, ਸਮਰਾਲੇ ਦੇ ਨੇ, ਖੰਨੇ ਦੇ ਨੇ, ਜਿੰਨਾ ਵੀ ਏਰੀਆ ਦੇ ਲੋਕਾਂ ਨੂੰ ਪਰਮਾਤਮਾ ਨੇ ਮਿਹਰ ਰੱਖੀ, ਜਾਨੀ ਮਾਲੀ ਆਰਥਿਕ ਨੁਕਸਾਨ ਤੋਂ ਬਚਾ ਰਿਹਾ, ਬਾਬੇ ਨੇ ਕਿਰਪਾ ਰੱਖੀ। ਉਹਨਾਂ ਭਰਾਵਾਂ ਨੂੰ ਬੇਨਤੀ ਆ, ਉਹ ਪਾਣੀ ਘਟ ਗਿਆ ਤਾਂ ਸਮੱਸਿਆ ਖਤਮ ਨਹੀਂ ਹੋਣੀ, ਜਿਉਂ-ਜਿਉਂ ਪਾਣੀ ਘਟੂ ਸਮੱਸਿਆ ਹੋਰ ਵਧਣੀ ਆ। ਆਓ ਕੋਸ਼ਿਸ਼ ਕਰੀਏ ਸਾਰੀ ਸਿਆਸਤ ਰਾਜਨੀਤੀ ਤੋਂ ਉੱਪਰ ਉੱਠ ਕੇ ਸਿਰਫ ਆਪਾਂ ਆਪਣੇ ਗੁਰੂ ਸਾਹਿਬ ਦੀ ਦਿੱਤੀ ਸਿੱਖਿਆ ਤੇ ਚੱਲ ਕੇ ਮਨੁੱਖਤਾ ਦੇ ਭਲੇ ਲਈ ਉਹਨਾਂ ਭਰਾਵਾਂ ਦੀ ਬਾਂਹ ਫੜੀਏ। ਸਰਕਾਰਾਂ ਤੇ ਆਸਾਂ ਛੱਡ ਦਿਓ। ਚਲੋ ਸਰਕਾਰਾਂ ਆਪਣੇ ਵੱਲੋਂ, ਫਿਰ ਮੈਂ ਕਹਿੰਦਾ ਸਰਕਾਰਾਂ ਆਪਣੇ ਵੱਲੋਂ ਲੱਗੀਆਂ ਹੋਈਆਂ ਨੇ, ਜੋ ਪ੍ਰਸ਼ਾਸਨ ਨੇ ਕਰਨਾ ਅਸੀਂ ਨਹੀਂ ਕਰ ਸਕਦੇ। ਜਿਹੜੇ ਪ੍ਰਸ਼ਾਸਨ ਨੇ ਹੁਕਮ ਦੇਣੇ ਨੇ, ਜਿਹੜੇ ਉਹਨਾਂ ਦੀਆਂ ਮੈਂ ਕਹਿੰਦਾ ਨਾ ਵੀ 100 ਹੱਥ ਹੁੰਦੇ ਨੇ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰੋ ਸਹਿਯੋਗ ਕਰਕੇ ਨਾਲ ਜੋੜਨ ਦੀ, ਨਿੰਦਣ ਦੀ ਇੱਕ ਦੂਜੇ ਨੂੰ ਸਮਾਂ ਹੈ ਨਹੀਂ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਸਾਡੇ ਆਪਣੇ ਨੇ, ਆਪਣੇ ਹੀ ਭੈਣ ਭਾਈ ਨੇ, ਆਪਣਾ ਹੀ ਪਰਿਵਾਰ ਆ ਸਾਡਾ ਉਹ। ਉਹਨਾਂ ਨੂੰ ਅਪੀਲ ਕਰਕੇ, ਉਹਨਾਂ ਨੂੰ ਆਪਣਾ ਸਮਝ ਕੇ ਬਾਹੋਂ ਫੜ ਕੇ ਵੀ ਸਾਡੀ ਹੈਲਪ ਕਰੋ, ਸਾਡੀ ਮਦਦ ਕਰੋ, ਪਰਮਾਤਮਾ ਜ਼ਰੂਰ ਭਲੀ ਕਰੂਗਾ। ਔਰ ਇਹੀ ਬੇਨਤੀ ਸੀ ਕਿ ਦਿੱਲੀ ਵਾਲਿਆਂ ਨੂੰ, ਕਿਸੇ ਵੀ ਪਾਰਟੀ ਦੇ ਨੇ, ਖਾਸ ਕਰ ਆਮ ਆਦਮੀ ਪਾਰਟੀ ਦੇ, ਦਿੱਲੀ ਵਾਲਿਆਂ ਨੂੰ ਤੁਸੀਂ, ਮੈਨੂੰ ਪਤਾ ਇਸ ਜੰਗ ਜਿੱਤ ਜਾਣੀ ਪੰਜਾਬੀਆਂ ਨੇ, ਇਹ ਹੜ੍ਹਾਂ ਵਾਲੀ ਜੰਗ ਵੀ ਜਿੱਤ ਜਾਣੀ, ਬੜੀਆਂ ਜੰਗਾਂ ਜਿੱਤੀਆਂ ਪੰਜਾਬੀਆਂ ਨੇ। ਜੰਗ ਜਿੱਤਣ ਤੋਂ ਬਾਅਦ, ਪਾਣੀਆਂ ਦੀ ਜੰਗ ਜਿੱਤਣ ਤੋਂ ਬਾਅਦ ਤੁਸੀਂ ਵਾਅਦਾ ਕਰੋ ਕਿ ਅਸੀਂ ਦਿੱਲੀ ਵਾਲੇ ਲੀਡਰਾਂ ਨੂੰ, ਖਾਸ ਕਰ ਆਮ ਆਦਮੀ ਪਾਰਟੀ ਦੇ ਉਹ ਲੀਡਰ ਜਿਹੜੇ ਸਾਡੇ ਹੈ ਹੀ ਨਹੀਂ, ਜਿਨ੍ਹਾਂ ਨਾਲ ਸਾਡਾ ਕੋਈ ਰਿਸ਼ਤਾ ਹੀ ਨਹੀਂ, ਉਹ ਸਿਰਫ ਸਾਡੀ ਸੱਤਾ ਉਹਨਾਂ ਦੀ ਆ, ਉਹਨਾਂ ਨੂੰ ਲੁੱਟਣ ਖੁੱਟਣ ਲਈ ਪੰਜਾਬ ਵਿੱਚ ਆਉਂਦੇ ਨੇ, ਉਹਨਾਂ ਨੂੰ ਮੂੰਹ ਨਹੀਂ ਲਾਉਂਗੇ, ਉਹਨਾਂ ਦੀ ਰੈਲੀਆਂ ਵਿੱਚ ਨਹੀਂ ਜਾਓਗੇ, ਉਹਨਾਂ ਨੂੰ ਸਵਾਲ ਕਰੋਗੇ ਵੀ ਜਦੋਂ ਸਾਡੇ ਤੇ ਬਿਪਤਾ ਸੀ ਉਦੋਂ ਤੁਸੀਂ ਕਿਉਂ ਨਹੀਂ ਆਏ। ਸੋ ਇਹ ਬੇਨਤੀਆਂ ਨੇ, ਜਿਵੇਂ ਜਿਵੇਂ ਹਾਲਾਤ ਲੋਕ ਕਹਿਣਗੇ ਸੁਧਰਨਗੇ, ਪਰ ਜਿਵੇਂ ਜਿਵੇਂ ਪਾਣੀ ਘਟੂਗਾ ਹਾਲਾਤ ਹੋਰ ਮਾੜੇ ਹੋਣਗੇ। ਉੱਥੇ ਦੇ ਜਾਵਾਂਗੇ, ਉੱਥੇ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਉਹਨਾਂ ਭਰਾਵਾਂ ਦੱਸਾਂਗੇ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਪਰ ਹਾਲ ਦੀ ਘੜੀ ਪਰਮਾਤਮਾ ਅੱਗੇ ਇੱਕੋ ਅਰਦਾਸ ਆ, ਸੱਚੇ ਪਾਤਸ਼ਾਹ ਸਾਡੇ ਉਹਨਾਂ ਭਰਾਵਾਂ ਦੀ, ਸਾਡੀਆਂ ਉਹਨਾਂ ਭੈਣਾਂ ਦੀ, ਉਹਨਾਂ ਬੱਚਿਆਂ ਦੀ, ਸਾਡੇ ਉਹਨਾਂ ਜਿਹੜੇ ਪਸ਼ੂ ਧਨ ਆ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦਾ ਜਿਤਨਾ ਕੁ ਬਚਾਅ ਹੋ ਸਕਦਾ, ਤੇਰੇ ਹੱਥ ਬਹੁਤ ਡੋਰ ਆ, ਮਿਹਰ ਕਰ, ਕਿਰਪਾ ਕਰ। ਸੋ ਦੋਸਤੋ, ਅੱਜ ਲਈ ਇੰਨਾ ਨਹੀਂ, ਸਿਰਫ ਇਸ ਵੀਡੀਓ ਦਾ ਇਹੀ ਕਾਰਨ ਸੀ, ਜਿਹੜੇ ਅੱਜ ਤੁਹਾਡੇ ਨਾਲ ਨਹੀਂ ਖੜ੍ਹੇ, ਖਾਸ ਕਰ ਸਿਆਸੀ ਲੀਡਰ, ਸੱਤਾਧਾਰੀ ਲੀਡਰ, ਦਿੱਲੀ ਵਾਲੀ ਟੀਮ, ਉਹਨਾਂ ਨਾਲ ਟੋਟਲੀ ਬਾਈਕਾਟ ਕਰੋ। ਧੰਨਵਾਦ ਦੋਸਤੋ, ਅਗਲੀ ਵੀਡੀਓ ਨੂੰ ਫਿਰ ਤੁਹਾਨੂੰ ਬਹੁਤ ਜਲਦੀ ਮਿਲਾਂਗੇ।